ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ ਜੀ। ਦੋਸਤੋ, ਅੱਜ ਦੇ ਘੈਂਟ ਜਿਹੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਚੱਲੇ ਜੱਟਾਂ ਦੇ ਸ਼ਹਿਰ, ਜਿੱਥੇ ਜੱਟਾਂ ਦਾ ਮਨਪਸੰਦ ਸ਼ਹਿਰ ਆ। ਕਿਹੜਾ ਸ਼ਹਿਰ ਆ, ਤੁਸੀਂ ਪਹਿਲਾਂ ਮੈਨੂੰ ਕਮੈਂਟ ਵਿੱਚ ਦੱਸਣਾ ਵੇਖ ਕੇ ਕਿ ਜੱਟਾਂ ਦਾ ਕਿਹੜਾ ਸ਼ਹਿਰ ਆ ਇਹ ਮਨਪਸੰਦ, ਜਿੱਥੇ ਜੱਟਾਂ ਦੇ ਸਾਰੇ ਸੰਦ ਬਾੜੇ, ਖੇਤੀਬਾੜੀ ਦੇ ਸਾਰੇ ਸੰਦ ਮਿਲਦੇ ਆ। ਉਹ ਤੁਹਾਨੂੰ ਸ਼ਹਿਰ ਦਿਖਾਉਣ ਚੱਲੇ ਆ ਦੋਸਤੋ। ਉਹ ਸ਼ਹਿਰ ਦਾ ਵਲੌਗ ਤੁਹਾਡੇ ਲਈ ਲੈ ਕੇ ਅੱਜ ਆਏ ਆ ਤੇ ਤੁਹਾਨੂੰ ਜ਼ਰੂਰ ਪਸੰਦ ਆਊਗਾ। ਤੇ ਆਪਾਂ ਤੁਹਾਨੂੰ ਲੈ ਚੱਲਦੇ ਜੱਟਾਂ ਦੇ ਸ਼ਹਿਰ ਵਿੱਚ ਤੇ ਤੁਹਾਨੂੰ ਐਂਡ ਤੇ ਦੱਸਾਂਗੇ ਕਿ ਜੱਟਾਂ ਦਾ ਕਿਹੜਾ ਸ਼ਹਿਰ ਆ ਦੋਸਤੋ। ਲਓ ਜੀ, ਇੱਥੋਂ ਸ਼ਹਿਰ ਸ਼ੁਰੂ ਹੋਣਾ ਜੱਟਾਂ ਦਾ। ਆਹ ਦੇਖੋ, ਸੰਦ ਬਾੜੇ ਖੇਤੀ ਦੇ ਇੱਥੋਂ ਸਟਾਰਟ ਹੋ ਜਾਂਦੇ ਆ। ਤੇ ਦੋਸਤੋ, ਜਿਹੜਾ ਹੈਗਾ ਆਹ ਹੈਗਾ ਦੂਸਰਾ ਪੈਟਰੋਲ ਪੰਪ ਆ। ਪਹਿਲਾ ਪੈਟਰੋਲ ਪੰਪ ਪਿੱਛੇ ਲੰਘ ਗਿਆ ਤੇ ਸ਼ਹਿਰ ਚਾਰ ਪੈਟਰੋਲ ਪੰਪ ਨੇ। ਆਹ ਦੇਖੋ, ਦੁਕਾਨਾਂ ਇੱਥੋਂ ਦੀਆਂ ਸ਼ੁਰੂ ਹੋਏ ਨੇ ਇੱਥੋਂ। ਇੱਕ ਮੈਰਿਜ ਪੈਲਸ ਆਹ ਵਾਲਾ ਇੱਥੇ ਸ਼ੁਰੂ ਹੋ ਗਿਆ। ਟੈਂਟ ਦੀਆਂ ਦੁਕਾਨਾਂ, ਗੱਡੀਆਂ ਦੀਆਂ ਦੁਕਾਨਾਂ ਰਿਪੇਅਰ ਤੇ ਟਾਇਰਾਂ ਦੀਆਂ ਦੁਕਾਨਾਂ ਤੇ ਇੱਧਰ ਮਕੈਨੀਕਲ ਵਰਕਰਸ ਹੋਰ ਹੈਗੇ ਨੇ। ਤੇ ਦੋਸਤੋ, ਆਹ ਸ਼ਹਿਰ ਦਾ ਤੀਸਰਾ ਪੈਟਰੋਲ ਪੰਪ ਹੈ। ਛੋਟਾ ਜਿਹਾ ਸ਼ਹਿਰ ਆ ਤੇ ਚਾਰ ਪੈਟਰੋਲ ਪੰਪ ਆ ਦੋਸਤੋ ਇੱਥੇ। ਇੱਧਰ ਕੱਪੜਿਆਂ ਦੀਆਂ ਦੁਕਾਨਾਂ ਸਟਾਰਟ ਹੋ ਗਈਆਂ ਇੱਥੋਂ। ਆ ਅਜੀਜ਼ ਰੈਸਟੋਰੈਂਟ ਹੈ ਜਿੱਥੇ ਬਹੁਤ ਘੈਂਟ ਸੋਫੇ ਵਗੈਰਾ, ਫਰਨੀਚਰ ਹਾਊਸ। ਇੱਕ ਆਹ ਫਰਨੀਚਰ ਹਾਊਸ ਆ ਜੀ। ਆਹ ਹੈਗਾ ਮੰਡੀ ਦਾ ਗੇਟ, ਤੁਹਾਨੂੰ ਮੰਡੀ ਦਾ ਗੇੜਾ ਕਢਾਵਾਂਗੇ। ਏਸ਼ੀਆ ਦੀ 2 ਨੰਬਰ ਤੇ ਦਾਣਾ ਮੰਡੀ ਆ ਜੀ ਇੱਥੇ। ਤੁਹਾਨੂੰ ਮੰਡੀ ਦਿਖਾਵਾਂਗੇ ਸਾਰੀ ਆਪਾਂ ਮੁੜਦੇ ਹੋਏ। ਫਰਟੀਲਾਈਜ਼ਰ ਦੀਆਂ ਦੁਕਾਨਾਂ, ਦਵਾਈਆਂ ਦੀਆਂ। ਇੱਕ ਛੋਟਾ ਜਿਹਾ ਪੈਲਸ ਬਣਿਆ ਹੈ ਪਾਰਟੀਆਂ ਪੂਰਟੀਆਂ ਲਈ, ਆ ਵੀ ਬਹੁਤ ਘੈਂਟ ਹੈ ਜੀ ਤਲਵੰਡੀ ਦੇ ਵਿੱਚ। ਤੇ ਇੱਥੋਂ ਸ਼ੁਰੂ ਹੋਏ ਨੇ ਦੋਸਤੋ ਖੇਤੀਬਾੜੀ ਦੇ ਸੰਦ ਜਿਹੜੇ ਬਣਦੇ ਆ, ਸ਼ਹਿਰ ਮਸ਼ਹੂਰ ਆ ਜੀ। ਆਹ ਹੈਗੀ ਬਖਤਾਵਰ ਮਕੈਨੀਕਲ ਸਰਵਿਸ, ਸੰਦਾਂ ਦੀ ਖੇਤੀਬਾੜੀ ਸਭ ਤੋਂ ਵੱਡੀ ਦੁਕਾਨ ਹਜੇ ਓਪਨ ਹੋ ਰਹੀ ਆ। ਆਹ ਦੇਖੋ, ਸੰਦ ਪੜੇ ਬਾਹਰ ਚ ਪਏ ਆ। ਆਹ ਹੈਗਾ ਜੀ ਚੌਥਾ ਪੰਪ। ਆਹ ਦਾਣਾ ਮੰਡੀ ਦਾ ਮੇਨ ਗੇਟ, ਆਪਾਂ ਮੁੜਦੇ ਹੋਏ ਕਰਦੇ ਗੱਲਾਂ ਬਾਤਾਂ ਇੱਥੇ। ਸੂਰ ਚਿਕਨ ਸੈਂਟਰ, ਜਿਹਨੂੰ ਮਿੰਨੀ ਬੱਸ ਦੇ ਨਾਂ ਨਾਲ ਜਾਣਿਆ ਜਾਂਦਾ।
ਆਹ ਹੈਗਾ ਜੀ ਇੱਥੋਂ ਦੇ ਸਕੂਲ ਦਾ ਗਰਾਊਂਡ, ਜਿੱਥੇ ਕ੍ਰਿਕਟ ਦੇ ਬਹੁਤ ਵੱਡੇ ਟੂਰਨਾਮੈਂਟ ਹੁੰਦੇ ਤੇ ਗਰੀਬ ਲੜਕੀਆਂ ਸ਼ਾਦੀਆਂ ਜਦੋਂ ਹੁੰਦੀਆਂ, ਇੱਥੇ ਹੀ ਪੰਡਾਲ ਸਜਾਇਆ ਜਾਂਦਾ। ਹਰ ਸਾਲ ਇੱਥੇ ਗਰੀਬ ਲੜਕੀਆਂ ਦੀਆਂ ਸ਼ਾਦੀਆਂ ਕੀਤੀਆਂ ਜਾਂਦੀਆਂ ਇਸ ਗਰਾਊਂਡ ਦੇ ਵਿੱਚ। ਇਹ ਸਕੂਲ ਦਾ ਗਰਾਊਂਡ ਹੈ ਜੀ, ਸਰਕਾਰੀ ਸਕੂਲ ਦਾ ਗਰਾਊਂਡ ਹੈ talwandi bhai. ਇੱਥੋਂ ਜਿਹੜਾ ਸ਼ਹਿਰ ਆਪਣਾ ਹੀ ਸਟਾਰਟ ਹੋ ਜਾਂਦਾ ਮੇਨ। ਤੁਹਾਨੂੰ ਪਹਿਲਾਂ ਮੇਨ ਸਿੱਧਾ ਸਿੱਧਾ ਗੇੜਾ ਕਢਾਉਂਦੇ ਆ, ਫੇਰ ਕਢਾਉਂਦੇ ਆ ਆਪਾਂ ਬਾਜ਼ਾਰ ਦਾ ਵੀ ਗੇੜਾ ਦੋਸਤੋ। ਗੁਪਤਾ ਸਵੀਟ ਹਾਊਸ, ਇੱਧਰ ਬਾਜ਼ਾਰ ਹੈ, ਤੁਹਾਨੂੰ ਬਾਜ਼ਾਰ ਦਾ ਗੇੜਾ ਕਢਾਵਾਂਗੇ। ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਰੇਲਵੇ ਫਾਟਕ ਦੇ ਕੋਲ ਤੇ ਰੇਲਵੇ ਸਟੇਸ਼ਨ ਵੀ ਬਣਿਆ ਹੋਇਆ ਹੈ ਸ਼ਹਿਰ ਵਿੱਚ। ਆਹ ਦੇਖੋ ਰੇਲਵੇ ਫਾਟਕ ਇੱਥੋਂ ਦਾ। ਜਿਹੜੀ ਬੱਸਾਂ ਦੀ ਸਰਵਿਸ ਹੈਗੀ ਹੈ ਦੋਸਤੋ, ਉਹ ਰੇਲਵੇ ਸਟੇਸ਼ਨ ਦਾ ਦੂਰ ਦੂਰ ਤੱਕ। ਜਿਹੜੀ ਬੱਸਾਂ ਦੀ ਸਰਵਿਸ ਆ ਦੋਸਤੋ, ਹਰ 2 ਮਿੰਟ ਵਿੱਚ ਬਠਿੰਡਾ ਅੰਮ੍ਰਿਤਸਰ ਬੱਸਾਂ ਦੀ ਸਰਵਿਸ ਹੈਗੀ ਆ ਇੱਥੇ। ਤੇ ਟ੍ਰੇਨਾਂ ਇੱਥੋਂ ਲੁਧਿਆਣੇ, ਫਿਰੋਜ਼ਪੁਰ ਨੂੰ ਟ੍ਰੇਨਾਂ ਜਾਂਦੀਆਂ ਨੇ ਇੱਥੋਂ। ਦੋਸਤੋ, ਜਿਹੜਾ ਹੈਗਾ ਇਹ ਬਾਜ਼ਾਰ ਖੇਤੀਬਾੜੀ, ਬੱਚਿਆਂ ਦੇ ਖਿਡੌਣੇ ਆ ਦੇਖੋ ਤਾਂ ਸ਼ੁਰੂ ਹੋ ਜਾਂਦੇ ਨੇ। ਆ ਫਰੂਟਾਂ ਦੀ ਦੁਕਾਨ ਆ ਗਈ, ਮਠਿਆਈਆਂ ਵਾਲੀ ਦੁਕਾਨ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਸੰਦ ਪੈੜੇ ਜਿਹੜੇ ਹਰ ਪ੍ਰਕਾਰ ਦੇ ਇੱਥੇ ਸੰਦ ਪੈੜੇ ਬਣਦੇ ਆ ਜੀ। ਤੁਹਾਨੂੰ ਅੱਗੇ ਵੀ ਦਿਖਾ ਦਿੰਦੇ ਆ। ਹਜੇ ਬਾਜ਼ਾਰ ਓਪਨ ਹੀ ਹੋ ਰਿਹਾ ਦੋਸਤੋ, ਕਿਉਂਕਿ ਮੈਂ ਸਦਿਆਂ ਹੀ ਆ ਗਿਆ ਸੀ ਇੱਥੇ। ਖਾਣ ਪੀਣ ਦੇ ਬਹੁਤ ਹੀ ਜ਼ਿਆਦਾ ਇੱਥੇ ਬਣੇ ਹੋਏ ਆ। ਆ ਗੁਰਦੁਆਰਾ ਵਿਸ਼ਵਕਰਮਾ ਸਾਹਿਬ। ਬੱਚਿਆਂ ਦੇ ਖਿਡੌਣੇ ਜਿਹੜੇ ਹੈਗੇ ਬਹੁਤ ਦੂਰ ਦੂਰ ਤੱਕ ਇੱਥੋਂ ਬਣ ਕੇ ਜਾਂਦੇ ਆ ਜੀ।
ਤੁਸੀਂ ਦੇਖ ਸਕਦੇ ਹੋ ਇੱਥੇ ਸਾਰੇ ਸੰਦ ਪੈੜੇ ਬਣਦੇ ਆ, ਕਿਉਂਕਿ ਸੰਦਾਂ ਦੇ ਨਾਲ ਹੀ ਮਸ਼ਹੂਰ ਹੈ ਇਹ ਜਿਹੜਾ ਸ਼ਹਿਰ ਹੈਗਾ। ਆਹ ਦੇਖੋ, ਹਰ ਦੂਜੀ ਤੀਜੀ ਦੁਕਾਨ ਤੇ ਤੁਹਾਨੂੰ ਹਲ ਵਗੈਰਾ, ਸੰਦ ਪੈੜੇ ਤੁਹਾਨੂੰ ਪਏ ਦਿਖ ਜਾਣਗੇ। ਆਟਾ ਚੱਕੀ ਆਈ ਬਹੁਤ ਮਸ਼ਹੂਰ ਇੱਥੋਂ ਦੀ। ਇੱਧਰਲੇ ਪਾਸੇ ਦਿਖਾ ਦਿੰਦੇ ਆ। ਹਜੇ ਬਾਜ਼ਾਰ ਫੁੱਲ ਓਪਨ ਨਹੀਂ ਹੋਇਆ ਜੀ। ਆਹ ਬੱਸ ਸਟੈਂਡ ਇੱਥੋਂ ਦਾ। ਇੱਥੇ ਟਰੈਕਟਰ ਤੇ ਜੀਪਾਂ ਮੋਡੀਫਾਈ ਕਰਨ ਦੇ ਬਹੁਤ ਹੀ ਜ਼ਿਆਦਾ ਦੁਕਾਨਾਂ, ਜਿੱਥੇ ਟਰੈਕਟਰ ਤੇ ਜੀਪਾਂ ਮੋਡੀਫਾਈ ਕਰੇ, ਰਿਪੇਅਰ ਦੀਆਂ ਬਹੁਤ ਦੁਕਾਨਾਂ ਨੇ ਇੱਥੇ। ਤੁਹਾਨੂੰ ਇੱਕ ਪ੍ਰੂਫ ਦਿਖਾ ਦਿੰਦੇ ਕਿ ਜੱਟਾਂ ਦੇ ਸੰਦਾਂ ਦਾ ਸ਼ਹਿਰ ਕਿੱਦਾਂ। ਆਹ ਦੇਖੋ, ਟਰੱਕ ਲੋਡ ਹੋ ਰਿਹਾ ਫੁੱਲ ਭਰ ਕੇ, ਟਰੱਕ ਭਰ ਕੇ ਇਹ ਬਾਹਰ ਜਾਣਾ ਹੈਗਾ ਤੇ ਸਾਰੇ ਸੰਦ ਪੈੜੇ ਜਿਹੜੇ ਹੈਗੇ ਆ ਇੱਥੋਂ ਇਹ ਬਾਹਰ ਜਾਂਦੇ ਹੈਗੇ ਸਾਰੇ। ਆਹ ਦੇਖੋ, ਗੁਰਦਾਸਪੁਰ ਤੋਂ ਲੈ ਕੇ ਰਾਜਸਥਾਨ ਤੱਕ ਤਾਂ ਮੈਂ ਖੁਦ ਇੱਥੋਂ ਦੇ ਜਿਹੜੇ ਸੰਦ ਪੈੜੇ ਹੈਗੇ ਆ, ਇੱਥੋਂ ਜਿਹੜੇ ਗਏ ਆ ਇਹ ਸ਼ਹਿਰ ਦੇ, ਮੈਂ ਦੇਖੇ ਨੇ। ਆਹ ਆ ਗਿਆ ਇੱਥੋਂ ਲਾਸਟ ਪੰਪ, ਪੈਟਰੋਲ ਪੰਪ ਜੀ। ਆਹ ਸਾਰੀਆਂ ਰਿਪੇਅਰ ਦੀਆਂ ਦੁਕਾਨਾਂ ਅੱਜ ਬੰਦ ਪਈਆਂ ਕਿਉਂਕਿ ਕੱਲ ਵੋਟਾਂ ਸੀ, ਅੱਜ ਛੁੱਟੀ ਹੋਊਗੀ ਮੇਰੇ ਹਿਸਾਬ ਨਾਲ। ਆਹ ਇੱਥੋਂ ਦੀ ਜਿਮ ਆ ਜੀ, ਜਿਮ ਵੀ ਅੱਜ ਬੰਦ ਪਈ ਹੈ ਕਿਉਂਕਿ ਟਾਈਮ ਕਾਫੀ ਹੋ ਚੁੱਕਿਆ ਹੈ। ਬਹੁਤ ਸੋਹਣੇ ਸੋਹਣੇ ਚੀਜ਼ਾਂ ਜਿਹੜਾ ਖਾਣ ਪੀਣ, ਜੂਸ ਦਾ ਸਿਸਟਮ ਬਣਿਆ ਹੈਗਾ, ਆਰਗੈਨਿਕ ਜੂਸ ਗੰਨੇ ਦਾ ਇੱਥੇ ਮਿਲਦਾ ਜੀ। ਤੁਹਾਨੂੰ ਬੱਸ ਸਟੈਂਡ ਦੇ ਵਿੱਚ ਹੀ ਲੈ ਕੇ ਚੱਲਦੇ ਆਂ। ਜਿਹੜਾ ਬੱਸ ਸਟੈਂਡ ਬਣਿਆ talwandi bhai ਦਾ। ਆਹ ਦੇਖੋ, ਸਾਰਾ ਬੱਸ ਸਟੈਂਡ ਆ ਜੀ ਇਹ। ਕਾਫੀ ਖੁੱਲਾ ਬਣਿਆ ਹੈਗਾ।
ਆਪਾਂ ਆ ਗਏ ਫੇਰ ਮੇਨ ਰੋਡ ਤੇ। ਆਹ ਇੱਥੋਂ ਦਾ ਹੈਗਾ ਜੀ ਬਿਜਲੀ ਘਰ। ਜਿਹੜੇ ਬੱਚਿਆਂ ਦੇ ਖਿਡੌਣੇ ਆ, ਇੱਥੋਂ ਬਹੁਤ ਤਰ੍ਹਾਂ ਦੇ ਮਿਲਦੇ ਆ, ਇੱਥੇ ਬਣਦੇ ਆ ਤੇ ਬਣ ਕੇ ਇੱਥੋਂ ਲੋਕੀ ਬਹੁਤ ਖਰੀਦ ਕੇ ਲੈ ਕੇ ਜਾਂਦੇ ਆ। ਸਾਈਕਲਾਂ ਦੀਆਂ ਦੁਕਾਨਾਂ ਬਹੁਤ ਮਸ਼ਹੂਰ ਆ ਇੱਥੇ ਜੀ। ਸਾਈਕਲ ਬਹੁਤ, ਆਪਾਂ ਸਾਈਕਲ ਇੱਥੋਂ ਲੈਂਦੇ ਆ। ਇੱਧਰ ਸਿਨੇਮਾ ਰੋਡ ਵੀ ਹੈਗਾ, ਸਿਨੇਮਾ ਵੀ ਬਣਿਆ ਤਲਵੰਡੀ, ਦੋ ਤਿੰਨ ਸਿਨੇਮੇ ਬਣੇ ਹੋਏ ਨੇ ਇੱਥੇ। ਇੱਕ ਫਨ ਆਈਲੈਂਡ ਆ, ਤੁਹਾਨੂੰ ਉੱਥੇ ਵੀ ਲੈ ਕੇ ਜਾਵਾਂਗੇ। ਤੇ ਆਹ ਦੇਖ ਚੁੱਕੇ ਹੋ ਤੁਸੀਂ, ਫਾਟਕ ਹੋ ਚੁੱਕੇ ਆ ਬੰਦ। ਫਾਟਕ ਖੁੱਲ੍ਹਣ ਦਾ ਕਰਾਂਗੇ ਆਪਾਂ ਇੰਤਜ਼ਾਰ ਤੇ ਫੇਰ ਚੱਲਦੇ ਹਾਂ ਆਪਾਂ ਅੱਗੇ ਬਾਜ਼ਾਰ ਵਿੱਚ। ਤੁਹਾਨੂੰ ਲੈ ਕੇ ਚੱਲਦੇ ਬਾਜ਼ਾਰ ਦੇ ਹੁਣ ਰੌਣਕ। ਉਮੀਦ ਹੈ ਤੁਹਾਨੂੰ ਸਾਡੇ ਇਸ ਨੇੜਲੇ ਸ਼ਹਿਰ ਦਾ ਜਿਹੜਾ ਅੱਜ ਵਲੌਗ ਬਣਾਇਆ ਤੁਹਾਨੂੰ ਜ਼ਰੂਰ ਪਸੰਦ ਆਊਗਾ ਤੇ ਬਣੇ ਰਹੋ ਆਪਣੇ ਨਾਲ ਤੇ ਆਪਾਂ ਤੁਹਾਨੂੰ ਹੋਰ ਲੈ ਕੇ ਚੱਲਦੇ ਹਾਂ ਅੱਗੇ ਬਾਜ਼ਾਰ ਦੇ ਵਿੱਚ, ਤੁਹਾਨੂੰ ਦਾਣਾ ਮੰਡੀ ਵੀ ਦਿਖਾਵਾਂਗੇ ਆਪਾਂ ਇੱਥੋਂ ਦੀ। ਦੋਸਤੋ, ਟ੍ਰੇਨ ਵੀ ਆ ਚੁੱਕੀ ਆ, ਤੁਸੀਂ ਦੇਖ ਸਕਦੇ ਹੋ ਟ੍ਰੇਨ ਵੀ ਆ ਚੁੱਕੀ ਹੈ ਜੀ ਲੁਧਿਆਣੇ ਨੂੰ ਜਾਣ ਵਾਲੀ। ਫਾਟਕ ਖੁੱਲ ਚੁੱਕੇ, ਫਾਟਕਾਂ ਦੇ ਬਹੁਤ ਪੈਸਾ ਰਸ਼, ਜਦੋਂ ਫਾਟਕ ਲੱਗਦੇ ਤੁਹਾਨੂੰ ਰਸ਼ ਦਿਖਾ ਦਿੰਦਾ। ਦੋਸਤੋ, ਆਪਾਂ ਹੁਣ ਚੱਲਦੇ ਹਾਂ ਬਾਜ਼ਾਰ ਵਿੱਚ, ਤੁਹਾਨੂੰ ਦਿਖਾਉਂਦੇ ਹਾਂ ਬਾਜ਼ਾਰ। ਇਹ ਇੱਥੋਂ ਦਾ ਬਾਜ਼ਾਰ।
ਸਬਜ਼ੀ ਮਾਰਕੀਟ ਇੱਥੋਂ ਦੀ, ਫਰੂਟ ਮਾਰਕੀਟ। ਇਹ ਹੈ ਜੀ ਸ਼ਹਿਰ ਬਾਜ਼ਾਰ। ਥੋੜੀ ਸਦਿਆਂ ਕਰਕੇ ਰੌਣਕ ਮੇਲਾ ਥੋੜਾ ਜਿਹਾ ਘੱਟ ਆ ਹਜੇ, ਨਹੀਂ ਤਾਂ ਇੱਥੇ ਰਸ਼ ਬਹੁਤ ਹੁੰਦਾ, ਲੰਘਣ ਨਹੀਂ ਜਾਂਦਾ ਗੱਡੀ ਲੈ ਕੇ। ਮੈਡੀਕਲ ਦੁਕਾਨਾਂ ਇੱਥੋਂ ਦੀਆਂ। ਆਹ ਸ਼ਿਵ ਚੌਂਕ ਆ ਜੀ ਇੱਥੇ ਬਣਿਆ ਹੋਇਆ। ਆਹ ਸਾਰੀ ਮੋਬਾਈਲ ਮਾਰਕੀਟ ਆ ਜੀ, ਇਹ ਹਜੇ ਪਈ ਬੰਦ। ਸਾਰੀ ਮੋਬਾਈਲ ਮਾਰਕੀਟ ਆ ਇੱਥੇ। ਇੱਥੇ ਜਿੰਨੀਆਂ ਵੀ ਦੁਕਾਨਾਂ ਸਾਰੀਆਂ ਮੋਬਾਈਲਾਂ ਦੀਆਂ ਦੁਕਾਨਾਂ ਹੀ ਜ਼ਿਆਦਾਤਰ। ਇੱਧਰ ਸਾਰੀਆਂ ਬੈਂਕਾਂ ਵਗੈਰਾ ਹੈਗੀਆਂ ਨੇ, ਜਿੰਨੀਆਂ ਵੀ ਪ੍ਰਾਈਵੇਟ ਸਰਕਾਰੀ ਬੈਂਕਾਂ ਨੇ। ਇੱਥੇ ਕੁਲਚੇ ਰੇਹੜੀ ਲੱਗਦੀ ਬਹੁਤ ਮਸ਼ਹੂਰ, ਬਾਈ ਅਜੇ ਹੁਣੇ ਆਇਆ ਹੈ। ਦੋਸਤੋ ਬਾਜ਼ਾਰ ਜ਼ਿਆਦਾਤਰ ਬੰਦ ਪਿਆ ਕਿਉਂਕਿ ਅੱਜ ਛੁੱਟੀ ਹੈ ਵੋਟਾਂ ਤੋਂ ਅਗਲੇ ਦਿਨ ਕਰਕੇ। ਇੱਧਰ ਜਿਹੜੇ ਸਾਰੇ ਨੇ ਹਸਪਤਾਲ ਵਗੈਰਾ ਨੇ, ਡਾਕਟਰਾਂ ਦੇ ਹਸਪਤਾਲ ਨੇ ਇੱਥੇ, ਡਾਕਟਰ ਚਾਵਲਾ। ਹੋਰ ਤੁਹਾਨੂੰ ਦਿਖਾ ਦਿੰਦੇ ਆਪਾਂ ਖਾਣ ਪੀਣ ਦਾ ਸਮਾਨ ਜਿੱਧਰ ਜ਼ਿਆਦਾਤਰ ਹੁੰਦਾ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ।
ਇੱਧਰ ਕੰਪਿਊਟਰ ਵਗੈਰਾ ਦੁਕਾਨਾਂ, ਕੱਪੜਿਆਂ ਦੀਆਂ ਦੁਕਾਨਾਂ ਸਾਰੀਆਂ ਇੱਥੇ ਹੀ ਆ ਜਾਂਦੀਆਂ। ਕਰਿਆਨਾ ਸਟੋਰ ਹੈ ਇੱਥੇ ਇੱਕ। ਆਹ ਸਾਰੀਆਂ ਬੁੱਕ ਸ਼ਾਪਸ ਨੇ ਇੱਥੇ। ਆਹ ਸਕੂਲ ਹੈ ਇੱਥੋਂ ਦਾ ਸਰਕਾਰੀ, ਜਿਹੜਾ ਆਪਾਂ ਨੂੰ ਗਰਾਊਂਡ ਦਿਖਾਇਆ ਸੀਗਾ। ਸ਼ਾਲੋ ਬੁੱਕ ਸਟੋਰ। ਇਹ ਤੋਂ ਬਾਅਦ ਸਾਰੇ ਖਾਣ ਪੀਣ ਦੇ ਆਏ ਨੇ। ਆਹ ਸਾਰੀ ਮਾਰਕੀਟ ਜਿਹੜੀ ਖਾਣ ਪੀਣ ਤੁਹਾਨੂੰ ਦਿਖਾਵਾਂਗੇ ਆਪਾਂ ਇੱਥੇ। ਟੇਸਟ ਬਰਡ ਆਈ। ਇਹ ਸਾਰੀ ਜਿਹੜੀ ਸਨੈਕਰ ਵਗੈਰਾ, ਹੌਕਰ ਵਗੈਰਾ ਇੱਥੇ ਬਣੇ ਹੋਏ ਨੇ ਦੋਸਤੋ ਖਾਣ ਪੀਣ ਦੇ। ਆਹ ਦੇਖੋ, ਸਾਰਾ ਖਾਣ ਪੀਣ ਦਾ ਸਮਾਨ ਹੀ ਇੱਥੇ ਅੱਗੇ। ਆਹ ਦੇਖੋ, ਹੌਕਰ ਤੇ ਸਨੈਕਰ ਨਾਲ ਨਾਲ ਨੇ, ਸਾਰੇ ਖਾਣ ਪੀਣ ਦੇ ਸਿਸਟਮ ਨੇ ਇੱਥੇ। ਆਪਾਂ ਨਿਕਲ ਆਏ ਆ ਬਾਹਰ-ਬਾਹਰ ਤੁਹਾਨੂੰ ਦਾਣਾ ਮੰਡੀ ਦਿਖਾ ਕੇ ਤੇ ਆਪਾਂ ਕਰਦੇ ਆ ਵਲੌਗ the and. ਆਪਾਂ ਸਕੂਲ ਦੀ ਬੈਕ ਸਾਈਡ ਤੇ ਆਪਾਂ ਆ ਗਏ ਦੋਸਤੋ। ਆ ਵੀ ਇੱਥੇ ਮਾਰਕੀਟ ਬਣੀ ਹੋਈ ਇੱਕ। ਦੋਸਤੋ, ਆਪਾਂ ਆ ਗਏ ਆ ਸ਼ਹਿਰ ਦੀ ਦਾਣਾ ਮੰਡੀ ਵਿੱਚ। ਇਹ ਦਾਣਾ ਮੰਡੀ ਤੁਹਾਨੂੰ ਖਾਸ ਦੱਸ ਦਈਏ ਕਿ ਏਸ਼ੀਆ ਦੀ ਸਭ ਤੋਂ ਵੱਡੀਆਂ ਮੰਡੀਆਂ ਵਿੱਚੋਂ 2 ਨੰਬਰ ਤੇ ਮੰਡੀ ਹੈ ਦੋਸਤੋ। ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਜਿੰਨੀ ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਇੱਥੇ ਦਾਣਾ ਮੰਡੀ। ਆ ਇੱਥੇ ਵਪਾਰੀਆਂ ਨੇ ਮਿਰਚਾਂ ਦਾ ਸੀਜ਼ਨ ਚੱਲਦਾ ਪਿਆ ਨੇ, ਮਿਰਚਾਂ ਪਾਈਆਂ ਹੋਈਆਂ ਨੇ ਸੁੱਕਣ ਲਈ। ਇਹ ਸਾਰੀ ਦਾਣਾ ਮੰਡੀ ਹੈਗੀ ਆ। ਮੈਨੂੰ ਐਗਜ਼ੈਕਟ ਯਾਦ ਨਹੀਂ ਕਿੰਨੇ ਕਿੱਲਿਆਂ 'ਚ ਬਣੀ ਹੋਈ ਆ ਇਹ। ਇਹ ਸਾਰੀ ਦੋਸਤੋ ਦਾਣਾ ਮੰਡੀ ਉਹ ਦੇਖ ਸਕਦੇ ਹੋ। ਆਹ ਇੱਥੇ ਸ਼ੈੱਡ ਸ਼ੁੱਡ ਪੈ ਚੁੱਕੇ ਨੇ ਨਵੇਂ। ਬਹੁਤ ਦੂਰ ਤੱਕ ਫੈਲੀ ਹੋਈ ਹੈ ਦੋਸਤੋ। ਮਿਰਚਾਂ ਚੜ੍ਹ ਰਹੀਆਂ ਨੇ ਨੱਕ ਨੂੰ ਤੇ ਆਪਾਂ ਆ ਚੁੱਕੇ ਹਾਂ ਬਾਹਰ ਵੱਲ ਨੂੰ। ਤੇ ਦੋਸਤੋ, ਚਲੋ ਆਪਾਂ ਕਰਦੇ vlog the and. Vlog ਕਾਫੀ ਲੰਬਾ ਹੋ ਗਿਆ। ਤੁਸੀਂ ਦੱਸਿਓ ਕਿ ਤੁਹਾਨੂੰ ਸਾਡਾ ਅੱਜ ਦਾ ਵਲੌਗ ਕਿਸ ਤਰ੍ਹਾਂ ਲੱਗਾ। ਜੇ ਵਲੌਗ ਵਧੀਆ ਲੱਗਾ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਕਰੋ ਲਾਈਕ ਤੇ ਵੱਧ ਤੋਂ ਵੱਧ ਕਰੋ ਸ਼ੇਅਰ। ਤੇ ਮਿਲਦੇ ਹਾਂ ਨਵੇਂ ਵਲੌਗ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।